ਵਿਧਾਨ ਸਭਾ ਦਾ ਲੰਗਾ ਦਿਨ ਹੰਗਾਮੇਪੂਰਵਕ ਰਿਹਾ ਉਸ ਦੇ ਵਿੱਚ ਕਾਂਗਰਸ ਦੇ 9 ਐਮ ਐਲ ਏਜ਼ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਐਨਾ ਜ਼ਿਆਦਾ ਵਿਵਾਦ ਖੜਾ ਹੋ ਗਿਆ ਕਿ 9 ਐਮ ਐਲ ਏਜ਼ ਕਾਂਗਰਸ ਦੇ ਮੁਅਤਲ ਕਰ ਦਿੱਤੇ ਗਏ ਜਿਨ੍ਹਾਂ ਦੇ ਵਿੱਚ ਪੀ ਪੀ ਸੀ ਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਵੀ ਸ਼ਾਮਲ ਸਨ ਖੈਰ ਇਹਨਾਂ ਮਸਲਿਆਂ ਨੂੰ ਲੈ ਕੇ ਜੇ ਗੱਲ ਕਰੀਏ ਰਾਜਾ ਵੜਿੰਗ ਦੀ ਪੀ ਪੀ ਸੀ ਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਤਾਂ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਤਰਾਜ਼ ਖੜਾ ਕੀਤਾ ਉਹਨਾਂ ਨੇ ਕਿਹਾ ਕਿ ਸਾਨੂੰ ਬੋਲਣ ਦਾ ਸਮਾਂ ਨਹੀਂ ਦਿੱਤਾ ਗਿਆ ਪ੍ਰਤਾਪ ਸਿੰਘ ਬਾਜਵਾ ਨੇ ਸਿੱਧੇ ਨਿਸ਼ਾਨੇ ਸੱਤਾਧਾਰੀ ਧਿਰ ਦੇ ਉੱਤੇ ਔਰ ਹਾਕਮ ਧਿਰ ਦੇ ਉੱਤੇ ਸਾਦੇ ਨੇ ਉਹਨੇ ਸਾਫ਼ ਕਿਹਾ ਆ ਕਿ ਸਾਨੂੰ ਬੋਲਣ ਦਾ ਸਮਾਂ ਨਹੀਂ ਦਿੱਤਾ ਗਿਆ ਸਾਡੇ ਵਾਸਤੇ ਡੇਢ ਡੇਢ 2-2 ਮਿੰਟ ਜਿਹੜਾ ਰੱਖਿਆ ਗਿਆ ਜਦਕਿ ਆਪਣੀ ਮਰਜ਼ੀ ਨਾਲ ਆਪਣੀ ਪਾਰਟੀ ਦੇ ਲੀਡਰਾਂ ਨੂੰ ਐਮਐਲਏਜ਼ ਨੂੰ 10-10 ਮਿੰਟ ਵਧਾ ਕੇ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ ਔਰ ਇਸੇ ਮਾਮਲੇ ਨੂੰ ਲੈ ਕੇ ਰਾਜਾ ਵੜਿੰਗ ਵਿਵਾਦ ਖੜਾ ਕਰਦੇ ਨਜ਼ਰ ਆ ਰਹੇ ਨੇ ਉਹਨਾਂ ਨੇ ਸਾਫ਼ ਕਿਹਾ ਹੈ ਕਿ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ 9 ਦੇ 9 ਐਮਐਲਏਜ਼ ਜਿਹੜੇ ਨੇ ਉਹ ਬਾਹਰ ਕੱਢ ਦਿੱਤੇ ਜਾਂਦੇ ਨੇ ਕਾਂਗਰਸ ਨਾਲ ਤਾਲੁਕ ਰੱਖਣ ਵਾਲੇ ਜਿਨ੍ਹਾਂ ਦੇ ਵਿੱਚ ਪ੍ਰਤਾਪ ਬਾਜਵਾ ਔਰ ਰਾਜਾ ਵੜਿੰਗ ਸ਼ਾਮਲ ਹੁੰਦੇ ਨੇ ਜਦਕਿ ਸਿਰਫ ਸੰਦੀਪ ਜਾਖੜ ਅੰਦਰ ਰਹਿ ਜਾਂਦੇ ਨੇ ਕਾਂਗਰਸ ਨਾਲ ਤਾਲੁਕ ਰੱਖਣ ਵਾਲੇ ਖੈਰ ਇਹਨਾਂ ਮਸਲਿਆਂ ਨੂੰ ਲੈ ਕੇ ਜੇ ਗੱਲ ਕਰੀਏ ਰਾਜਾ ਬੜਿੰਗਦੀ ਦਾ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਪੜਾਅਸ ਕੱਢੀ ਹੈ ਵਿਧਾਨ ਸਭਾ ਸੈਸ਼ਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਸਾਰੀ ਗੱਲ ਵਿਸਥਾਰਪੂਰਵਕ ਸਾਹਮਣੇ ਰੱਖਿਆ ਕਿ ਕਿਸ ਤਰ੍ਹਾਂ ਉਹ ਚਾਹੁੰਦੇ ਸੀ ਆਪਣੀ ਗੱਲ ਰੱਖਣਾ ਪਰ ਉਹਨਾਂ ਨੂੰ ਗੱਲ ਰੱਖਣ ਨਹੀਂ ਦਿੱਤੀ ਗਈ ਪ੍ਰਤਾਪ ਬਾਜਵਾ ਨੇ ਇੱਥੋਂ ਤੱਕ ਇਲਜ਼ਾਮ ਲਗਾਇਆ ਕਿ ਜਦੋਂ ਕੋਈ ਵਿਅਕਤੀ ਜਦੋਂ ਕੋਈ ਲੀਡਰ ਸਹੀ ਗੱਲ ਕਰਨ ਲੱਗਦਾ ਆ ਅੰਕੜਿਆਂ ਨਾਲ ਗੱਲ ਕਰਨ ਲੱਗਦਾ ਆ ਤੇ ਉਸ ਨੂੰ ਬਿਠਾ ਦਿੱਤਾ ਜਾਂਦਾ ਉਹਨਾਂ ਨੇ ਸਿੱਧੇ ਨਿਸ਼ਾਨੇ ਸਾਧਦੇ ਨੇ ਕਿ ਜਾਣਬੁੱਝ ਕੇ ਉਸ ਨੂੰ ਬਿਠਾ ਦਿੱਤਾ ਜਾਂਦਾ ਆ ਔਰ ਆਪਣੀ ਪਾਰਟੀ ਦੇ ਗੁਣਗਾਨ ਕੀਤੇ ਜਾਂਦੇ ਨੇ ਸੱਤਾਧਾਰੀ ਪਾਰਟੀ ਦੇ ਉੱਤੇ ਇਲਜ਼ਾਮ ਲਗਾਇਆ ਰਾਜਾ ਵੜਿੰਗ ਨੇ ਉਹਨਾਂ ਰਾਜਾ ਵੜਿੰਗ ਨੇ ਸਾਫ਼ ਤੌਰ ਤੇ ਕਿਹਾ ਕਿ ਸਾਡੇ ਨਾਲ ਵਕਰਾ ਕੀਤਾ ਗਿਆ ਆ ਔਰ ਵਿਧਾਨ ਸਭਾ ਦੇ ਵਿੱਚ ਆਵਾਜ਼ ਚੁੱਕੜ ਦੇ ਮੱਦੇ ਨਜ਼ਰ ਸਾਨੂੰ ਬਾਹਰ ਕੱਢ ਦਿੱਤਾ ਗਿਆ ਦਰਅਸਲ ਵਿਧਾਨ ਸਭਾ ਦੇ ਵਿੱਚ ਹੰਗਾਮਾ ਹੁੰਦਾ ਆ ਨੌ ਦੇ ਨੌ ਲੀਡਰ ਬਾਹਰ ਕੱਢ ਦਿੱਤੇ ਜਾਂਦੇ ਨੇ ਰਾਜਾ ਵੜਿੰਗ ਉਹਨਾਂ ਦੇ ਵਿੱਚ ਸ਼ਾਮਿਲ ਹੁੰਦੇ ਨੇ ਔਰ ਪ੍ਰਤਾਪ ਬਾਜਵਾ ਵੀ ਉਹਨਾਂ ਦੇ ਵਿੱਚ ਸ਼ਾਮਲ ਹੁੰਦੇ ਨੇ ਨਾਲ ਦੀ ਨਾਲ ਉਹਨਾਂ ਦੇ ਸੱਤ ਸਾਥੀ ਹੋਰ ਹੁੰਦੇ ਨੇ ਜਿਨ੍ਹਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ ਆ ਔਰ ਇਲਜ਼ਾਮ ਲੱਗਦਾ ਆ ਵਿਧਾਨ ਸਭਾ ਦੀਆਂ ਪ੍ਰਸੀਡਿੰਗਸ ਦੇ ਵਿੱਚ ਦਖਲ ਦੇਣ ਦਾ ਉਹਦੇ ਵਿੱਚ ਰੁਕਾਵਟ ਬਣਨ ਦਾ ਉਹ ਨਾਲ ਦੀ ਨਾਲ ਦੱਸਤੀ ਇਹ ਕਿ ਬਜਟ ਸੈਸ਼ਨ ਹੈ ਬਜਟ ਪਾਸ ਹੁੰਦਾ ਹੈ ਤੇ ਬਜਟ ਤੇ ਪਾਸ ਹੋਣ ਤੋਂ ਬਾਅਦ ਉਸ ਉੱਤੇ ਬਹਿਸ ਚੱਲ ਰਹੀ ਹੁੰਦੀ ਆ ਜਿਸ ਦੇ ਚੱਲਦੇ ਸੱਤਾਧਾਰੀ ਤਿਰ ਤੇ ਬਾਕੀ ਵਿਰੋਧੀ ਪਾਰਟੀਆਂ ਨੇ ਬੋਲਣਾ ਹੁੰਦਾ ਆ ਬਹਿਸ ਹੁੰਨੀ ਹੁੰਦੀ ਆ ਤੇ ਇਸ ਬਹਿਸ ਦੇ ਵਿੱਚ ਜਦੋਂ ਕਾਂਗਰਸ ਦੇ ਲੀਡਰਾਂ ਨੇ ਵਿਵਾਦ ਖੜਾ ਕੀਤਾ ਜਦੋਂ ਤੋਂ ਜ਼ਿਆਦਾ ਗੱਲ ਵੱਧ ਗਈ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਬਾਹਰ ਦਾ ਰਾਹ ਦਿਖਾ ਦਿੱਤਾ ਗਿਆ ਜੋ ਹਾਲਾਤ ਬੜੇ ਨੇ ਉਹ ਲੰਘੇ ਕੱਲ ਹਰ ਕਿਸੇ ਨੇ ਦੇਖੇ ਨੇ ਔਰ ਹੁਣ ਵੀ ਹਾਲਾਤ ਜਿਹੜੇ ਆ ਉਹ ਪਾਰਟੀ ਪੱਧਰ ਦੇ ਉੱਤੇ ਸਿਆਸੀ ਪੱਧਰ ਦੇ ਉੱਤੇ ਤਣਾਪੂਰਵਕ ਨੇ ਰਾਜਾ ਵੜਿੰਗ ਨੇ ਹੋਰ ਕੀ ਕੁਝ ਕਿਹਾ ਆਓ ਸੁਣ ਲੈਂਦੇ ਹਾਂ ਹਾਂਜੀ ਮਾਰਸ਼ਲ ਭੇਜੇ ਗਏ ਬੇਇਜ਼ਤੀ ਕੀਤੀ ਔਰ ਇਹ ਚਾਹਤੇ ਹਨ ہماری ਬੇਇਜ਼ਤੀ ਹੋਣੇ ہماری ਬੇਇਜ਼ਤੀ ਹੋਣੇ ਤੇ ਕੁਝ ਲੋਕ ਹੱਸ ਰਹੇ تھے ਮੈਨੇ ਉਹਨੂੰ ਕਹਾ ਕਿ ਅੱਜ ਮੇਰੀ ਬੇਇਜ਼ਤੀ ਕਰਵਾਓਗੇ ਕੱਲ ਆਪਕੀ ਹੋਗੀ ऐसे मत एक दूसरे के कपड़े उतारिए हम चुनके आए हैं हम इस सदन में लोगों की नुमाइंदगी करने के लिए आए हैं हमें लोगों ने भेजा है साठ हजार लोगों ने चुन के भेजा है हम उनकी बातचीत करना चाहते हैं हम किसानों की बातचीत करना चाहते हैं मजदूरों की बातचीत व्यापारियों की बातचीत करना चाहता हूं आप बजट के ऊपर चर्चा मैं कर रहा हूं मैंने किसी को गाली नहीं निकाली मैंने किसी को तू नहीं कहा मैंने किसी को ओए नहीं कहा मैं आंकड़े पेश कर रहा हूं और बजट जब उनको लगा कि आंकड़े हमारे खिलाफ हैं तो कह दिया कि कम बंद माइक बंद कैमरा बंद ये सरासर और और धक्का है मैं बाजवा साहब डेढ़ घंटा मैं बोल के गया हूं जितने लोग बोलते हैं में से हेर जी खड़े होके बोलने लगते हैं क्या उनका टाइम होता है कोई भी कोई भी मुख्यमंत्री साहब कभी भी खड़े होके बोलते हैं कोई मंत्री बोलता है उनका क्या टाइम है पंजाब की बात हो रही है मैं कोई गाली थोड़ी दे रहा हूं और आप उसके ऊपर कह रहे हैं कि नहीं आपको बोलने नहीं दिया जाएगा मेरे को स्पीकर साहब ने खुद कहा है मैं कमरे में जाके आया हूं आपने पत्रकार साथियों ने देखा होगा मेरे को उन्होंने कहा कि तुम बोलोगे हम बुलाएंगे आपको लेकिन नीचे से इशारे होते हैं जो भी कोई व्यक्ति अच्छे आंकड़े और अच्छा बोलने लगता है उसको बोलते हैं बैठ जाऊ मेरे को पता नहीं समय कितना दिया गया था मेरे को खड़ा होकर ढाई मिनट में बैठने को तो बोल तो दिया तो स्पीकर तो साहब ने डाई भाई स्पीकर तो बोलेगा पांच मिनट है स्पीकर स्पीकर तो पांच स्पीकर तो कभी कभी सवाल पूछता है सवाल पूछ के कहता है कि मेरी तरफ से आपको दस मिनट दिए जाते हैं क्या है चाहिए? ये कॉन्स्टिट्यूशन स्पीकर तो कभी कभी कहते हैं कि ठीक है आप बोलिए जो मंत्री बीच में बोलते हैं स्पीकर साहब ने तो यह भी कह दिया कि डिप्टी स्पीकर भी भाषण देगा गवर्नर ड्रेस पे एक दिन का महत्व गवर्नर ड्रेस के ऊपर सारा दिन भाषण एक दिन बजट कल बजट और आज बोलो बजट खोखला है सब बोलेंगे तो पंजाब के लोगों को समझ आ जाएगी समझ ना आए इसलिए हमें हमारा कैमरा दूर क्यों किया जाता है हमें बोलने क्यों नहीं दिया जाता हमें दिखाया क्यों नहीं जाता है, जा, आज हुई है आपके साथ क्या अब क्या करना है धक्का अब रोएंगे इनकी जान को पर ये, ये जायज नहीं है ये जायज नहीं है मैंने अपने भाइयों को कहा ये जायज नहीं है एक दिन आपके साथ भी ऐसा होगा ये जायज नहीं है Subscribe to One India channel and never miss an update.